ਕੀ ਉਗਰਾਹਾਂ ਸਾਹਿਬ ਇਹ ਗੱਲ ਕਹਿਣਗੇ ਵੀ ਸਾਨੂੰ ਨਹੀਂ ਇਹ ਚੀਜ਼ ਮਨਜ਼ੂਰ, ਇਹ ਡੱਲੇਵਾਲ ਸਾਹਿਬ ਦੇ ਬੰਦਿਆਂ ਨੂੰ ਦੇ ਦਿਓ? ਕਦੇ ਕਿਸੇ ਨੇ ਜਿਉਂਦੇ ਜੀ ਕਿਸੇ ਦੀ ਕਦਰ ਕਰੀ ਹੈ ਜੀ? ਇਹ ਲੋਕ ਮਰਨ ਤੋਂ ਬਾਅਦ ਰੋਣ ਵਾਲੇ ਨੇ।
ਕਾਰਨ ਕੀ ਰਿਹਾ? ਜਿਵੇਂ ਇਹਨਾਂ ਤੇ ਇਲਜ਼ਾਮ ਵੀ ਲੱਗਦੇ ਨੇ, ਪੈਸਿਆਂ ਪੂਸਿਆਂ ਵਾਲਾ ਮਸਲਾ ਹੈ ਵੀ ਉਧਰ ਤੁਰ ਕਿਉਂ ਨਹੀਂ ਰਹੇ, ਇਹਦਾ ਤਾਂ ਮਨ ਕਿਉਂ ਨਹੀਂ ਮੰਨ ਰਿਹਾ ਫਿਰ?
ਫਿਰ ਅਸੀਂ ਤੁਰ ਪੈਂਦੇ ਮੂਹਰੇ ਹੋ ਕੇ ਪ੍ਰਧਾਨ ਬਣ ਕੇ ਵੀ ਅਸੀਂ ਉਗਰਾਹੀ ਇਕੱਠੀ ਕਰਦੇ ਆ, ਕਰਦੇ ਆ। ਪੱਖਪਾਤ ਅਸੀਂ ਦਿਲ 'ਚ ਲੈ ਕੇ ਤੁਰਦੇ ਆ। ਸਾਡਾ ਪ੍ਰਚਾਰ ਘੱਟ ਹੋਣ ਕਰਕੇ ਲੋਕ ਦੂਜੇ ਧਰਮਾਂ ਨੂੰ ਅਪਣਾ ਰਹੇ।
ਭਾਜੀ ਕੀ ਨਾਮ ਹੈ?
ਕੁਲਵਿੰਦਰ ਸਿੰਘ, ਮੈਂ ਪਿੰਡ ਦਾ ਲੰਬੜਦਾਰ ਵੀ ਹਾਂ ਤੇ ਸਾਬਕਾ ਸਰਪੰਚ ਹਾਂ।
ਠੀਕ ਹੈ ਭਾਜੀ, ਜਿਵੇਂ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਪਹਿਲਾਂ ਤੁਹਾਨੂੰ ਪਤਾ ਹੈ ਕਿ ਸਾਰੀਆਂ ਜਥੇਬੰਦੀਆਂ, ਨੌਜਵਾਨ ਕੀ ਉੱਥੇ ਦਿੱਲੀ ਪਹੁੰਚ ਗਏ, ਜਿਵੇਂ ਮਰਜ਼ੀ ਜੱਦੋ-ਜਹਿਦ, ਲੰਬਾ ਧਰਨਾ ਚੱਲਿਆ, ਫਿਰ ਕਹਿੰਦੇ ਜਿੱਤ ਕੇ ਵੀ ਅਸੀਂ ਵਾਪਸ ਆਏ ਹਾਂ, ਤੇ ਫਿਰ ਦੁਬਾਰਾ ਜਾਣ ਦੀ ਕੀ ਲੋੜ ਪੈ ਗਈ? ਹੁਣ ਤਾਂ ਹਰਿਆਣਾ ਨਹੀਂ ਟੱਪਣ ਦਿੱਤਾ ਜਾ ਰਿਹਾ।
ਇਹ ਜਿਹੜੀ ਮੋਦੀ ਸਰਕਾਰ ਆ ਨਾ ਜੀ, ਇਹ ਕਹਿੰਦੀ ਕੁਛ ਆ ਤੇ ਕਰਦੀ ਕੁਛ ਆ। ਸੱਚਾਈ ਕੀ ਆ? ਮੋਦੀ ਸਰਕਾਰ ਨੇ ਕਹਿਤਾ ਵੀ ਅਸੀਂ ਤਿੰਨ ਬਿੱਲ ਵਾਪਸ ਲੈ ਲੈਂਦੇ ਆ, ਉਹ ਹੁਣ ਦੁਬਾਰੇ ਲਾਗੂ ਕਰ ਰਹੇ ਨੇ। ਪਰ ਇੱਕ ਗੱਲ ਤੁਹਾਨੂੰ ਪੰਜਾਬ ਦੀ ਦੱਸਾਂ, ਮੈਂ ਵੀ ਸਿਰ ਤੇ ਦਸਤਾਰ ਬੰਨੀ ਬੈਠਾ, ਇੱਕ ਗੱਲ ਤੁਹਾਨੂੰ ਮੰਨਣੀ ਪੈਣੀ ਆ, ਹਾਲ ਤੱਕ ਸਾਨੂੰ ਦਸਤਾਰ ਦੀ ਵੈਲਿਊ ਹੀ ਨਹੀਂ ਪਤਾ। ਹੁਣ ਸਭਾ ਦੇ ਦਿਨ ਆ ਰਹੇ ਨੇ, ਠੀਕ ਹੈ ਜੀ, ਬੜੇ ਲੋਕ ਉਹ ਕਰਨਗੇ ਪੂਜਾ, ਹੋਰ ਪਾਠ ਬਹੁਤ ਕੁਝ ਕਰਨਗੇ। ਗਿਆਰਾਂ ਮਹੀਨੇ ਕਿਉਂ ਨਹੀਂ ਕਰਦੇ, ਇੱਕ ਮਹੀਨਾ ਕਰਕੇ? ਫਿਰ ਉਹ ਕਿਵੇਂ ਭੁੱਲ ਜਾਂਦੇ ਨੇ ਵੀ ਅਸੀਂ ਗੁਰੂ ਵਾਲੇ ਆ? ਇੱਕ ਮਹੀਨਾ ਹੁਣ ਸਭਾ ਅੱਜ ਧੱਕਾ ਪੈਣ ਲੱਗ ਗਿਆ ਸਭਾ ਦਾ। ਜਿਹੜੇ ਆਹ ਮਹੀਨੇ ਤੋਂ ਬਾਅਦ ਗਿਆਰਾਂ ਮਹੀਨੇ ਨੇ, ਉੱਥੇ ਫਿਰ ਉਹ ਲੋਕ ਦਿਖਦੇ ਵੀ ਨਹੀਂ ਹੈਗੇ ਜੀ ਗਿਆਰਾਂ ਮਹੀਨਿਆਂ 'ਚ। ਜੇ ਮੇਰੀ ਗੱਲ ਝੂਠ ਹੈ ਤਾਂ ਕਹਿ ਦਿਓ। ਡੱਲੇਵਾਲ ਸਾਹਿਬ ਮਰਨ ਦੇ ਕੰਢੇ ਪਏ ਨੇ, ਪਤਾ ਨਹੀਂ ਗੁਰੂ ਮਹਾਰਾਜ ਉਹਨਾਂ ਦੀ ਲੰਬੀ ਉਮਰ ਕਰੇ, ਕਿਹੜੇ ਟਾਈਮ ਕਿਹੜਾ ਸੁਨੇਹਾ ਆ ਜੀ। ਇਹ ਗੱਲ ਮੰਨਦੇ ਹੋ? ਅਸੀਂ ਪਤਾ ਜੀ ਕੌਣ ਲੋਕ ਆ? ਅਸੀਂ ਉਹ ਲੋਕ ਆ ਜਦ ਬਾਅਦ ਚ ਕਹਿੰਦੇ ਆ ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਅਸੀਂ ਜਿਉਂਦੇ ਜੀ, ਜਾਂ ਅੱਜ ਪੁਰਾਣਾ ਭਗਤ ਸਿੰਘ ਤੋਂ ਇਤਿਹਾਸ ਚੱਕ ਲਓ, ਕਦੇ ਕਿਸੇ ਨੇ ਜਿਉਂਦੇ ਜੀ ਕਿਸੇ ਦੀ ਕਦਰ ਕਰੀ ਹੈ ਜੀ? ਇਹ ਲੋਕ ਮਰਨ ਤੋਂ ਬਾਅਦ ਰੋਣ ਵਾਲੇ ਨੇ। ਅੱਜ ਲੋੜ ਆ ਡੱਲੇਵਾਲ ਸਾਹਿਬ ਦੇ ਨਾਲ ਖੜਨ ਦੀ। ਸਾਡੇ ਪਿੰਡ 'ਚ ਕਿਸਾਨ ਯੂਨੀਅਨ ਹੈਗੀ ਆ, ਠੀਕ ਹੈ ਜੀ, ਮੈਨੂੰ ਦੱਸ ਦਿਓ ਕਿਸੇ ਨੇ ਜਾ ਕੇ ਉੱਥੇ ਸਾਰ ਲਈ ਹੋਵੇ। ਇਹ ਤਾਂ ਉਹ ਯੂਨੀਅਨਾਂ ਨੇ ਵੀ ਅਸਲ ਵਿੱਚ ਯੂਨੀਅਨਾਂ ਨੂੰ ਵੀ ਜੀ ਉਹਦਾ ਸਾਥ ਪੂਰਾ ਦੇਣਾ ਚਾਹੀਦਾ, ਇੱਕ ਯੂਨੀਅਨ ਬਣਨੀ ਚਾਹੀਦੀ। ਯੂਨੀਅਨਾਂ ਜੀ ਜ਼ਿਆਦਾ ਬਣੀ ਜਾਂਦੀਆਂ ਨੇ, ਮੈਨੂੰ ਨਹੀਂ ਪਤਾ ਕੀ ਸਵਾਰਥ ਆ ਕੀ ਲਾਲਚ ਆ। ਜਿਹੜਾ ਇਸ ਟਾਈਮ ਡੱਲੇਵਾਲ ਸਾਹਿਬ ਸਟੈਂਡ ਲਈ ਖੜੇ ਨੇ, ਬਾਕੀ ਯੂਨੀਅਨਾਂ ਨੂੰ ਵੀ ਉਹਦਾ ਸਾਥ ਦੇਣਾ ਚਾਹੀਦਾ। ਬਾਕੀ ਯੂਨੀਅਨਾਂ ਉਹਨਾਂ ਸਾਥ ਨਹੀਂ ਦੇ ਰਹੀਆਂ। ਕੀ ਡੱਲੇਵਾਲ ਸਾਹਿਬ ਆਪਣੇ ਘਰ ਖਾਤਰ ਕਰ ਰਹੇ ਨੇ? ਸਾਡੇ ਖਾਤਰ ਕਰ ਰਹੇ ਨੇ। ਮੇਰੇ ਨੂੰ ਬਾਈ ਜੀ ਡੇਢ ਕਿੱਲਾ ਜ਼ਮੀਨ ਦਾ ਹੈ, ਮੈਂ ਗਰੀਬੀ ਕਿਸਾਨਾਂ ਚ ਆਉਣਾ, ਠੀਕ ਹੈ ਜੀ, ਪਰ ਮੇਰੇ ਖਾਤਰ ਜੋ ਡੱਲੇਵਾਲ ਸਾਹਿਬ ਅੱਜ ਕਰ ਰਹੇ ਨੇ, ਮੇਰੀਆਂ ਪੁਸ਼ਤਾਂ ਵੀ ਨਹੀਂ ਭੁੱਲਣਗੀਆਂ, ਇਹ ਪੁਸ਼ਤਾਂ ਵੀ ਨਹੀਂ ਮੇਰੀਆਂ ਭੁੱਲ ਸਕਦੀਆਂ।
ਠੀਕ ਹੈ,
ਅਸੀਂ ਤਾਂ ਬਾਈ ਜੀ ਤਾੜੀਆਂ ਮਾਰਨ ਵਾਲੇ ਲੋਕ ਆ, ਅਸੀਂ ਤਾਂ ਬਾਅਦ ਚ ਗੱਲਾਂ ਕਰਨ ਵਾਲੇ ਲੋਕ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ। ਮੈਨੂੰ ਇਸ ਗੱਲ ਦਾ ਦੁੱਖ ਆ ਵੀ ਅਸੀਂ ਉਹਨਾਂ ਗੱਲ ਉਸ ਸਟੈਂਡ ਤੇ ਖੜ ਨਹੀਂ ਸਕੇ ਡੱਲੇਵਾਲ ਸਾਹਿਬ ਨਾਲ, ਜਿਹੜਾ ਸਟੈਂਡ ਸਾਨੂੰ ਲੈ ਕੇ ਡੱਲੇਵਾਲ ਸਾਹਿਬ ਨਾਲ ਖੜਨਾ ਚਾਹੀਦਾ।
ਉਗਰਾਹਾਂ ਵੀ ਕਹਿੰਦੇ ਕਹਿੰਦੇ ਹਰ ਵਾਰ ਦਿੱਲੀ ਕੂਚ ਕਰਨਾ ਠੀਕ ਨਹੀਂ, ਕਹਿੰਦੇ ਵੀ ਮਤਲਬ ਉੱਧਰਲਾ ਪ੍ਰੋਗਰਾਮ ਨਹੀਂ ਰੱਖਣਾ ਚਾਹੀਦਾ, ਕਈ ਮਸਲੇ ਹੋਰ ਤਰੀਕੇ ਨਾਲ ਵੀ ਹੱਲ ਹੁੰਦੇ ਨੇ।
ਉਗਰਾਹਾਂ ਸਾਹਿਬ ਨੂੰ ਇੱਕ ਗੱਲ ਦੱਸੋ ਜੀ ਕਿ ਜਿਹੜੇ ਡੱਲੇਵਾਲ ਸਾਹਿਬ ਜੋ ਮੰਗ ਰਹੇ ਨੇ ਜਾਂ ਜੋ ਕੁਝ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ, ਮੌਤ ਦੇ ਮੂੰਹ 'ਚ ਪਏ ਨੇ, ਕੀ ਡੱਲੇਵਾਲ ਸਾਹਿਬ ਆਪਣੇ ਖਾਤਰ ਕਰ ਰਹੇ ਨੇ? ਕੀ ਜੇ ਅੱਜ ਕੋਈ ਸਰਕਾਰ ਕਿਸਾਨਾਂ ਦਾ ਮੁੱਦਾ ਹੱਲ ਕਰ ਦਿੰਦੀ ਆ, ਕੀ ਉਗਰਾਹਾਂ ਸਾਹਿਬ ਇਹ ਗੱਲ ਕਹਿਣਗੇ ਵੀ ਸਾਨੂੰ ਨਹੀਂ ਇਹ ਚੀਜ਼ ਮਨਜ਼ੂਰ, ਇਹ ਡੱਲੇਵਾਲ ਸਾਹਿਬ ਦੇ ਬੰਦਿਆਂ ਨੂੰ ਦੇ ਦਿਓ? ਕੀ ਉਹਦੇ ਕਿਸਾਨ ਜਿਹੜੇ ਉਹਦੇ ਨਾਲ ਲੱਗੇ ਵੀ ਨੇ ਉਹ ਸਹੂਲਤ ਲੈਣਗੇ ਨਹੀਂ? ਕੈਪਟਨ ਸਾਹਿਬ ਨੇ ਕਰਜ਼ਾ ਮਾਫ ਕਰਿਆ ਤਾਂ ਕੀ ਉਹਦੇ ਵਿੱਚ ਕੋਈ ਧਿਰ ਛੱਡੀ? ਸਾਰੀਆਂ ਧਿਰਾਂ ਦਾ ਮਾਫ ਕਰਿਆ। ਜੇ ਡੱਲੇਵਾਲ ਸਾਹਿਬ ਅੱਜ ਕਾਮਯਾਬ ਹੋ ਜਾਂਦੇ ਨੇ, ਜਿਸ ਮਕਸਦ ਲਈ ਕਿਸਾਨਾਂ ਦੀ ਮਦਦ ਕਰਦੇ ਨੇ, ਕੀ ਉਹਦੇ ਵਿੱਚ ਜਿਹੜੀਆਂ ਬਾਕੀ ਯੂਨੀਅਨਾਂ ਨੇ ਉਹ ਵਾਂਝੀਆਂ ਰਹਿ ਜਾਣਗੀਆਂ? ਉਹ ਵੀ ਵਿੱਚ ਆਉਣਗੀਆਂ। ਇਹਨਾਂ ਨੂੰ ਪੱਖਪਾਤ ਛੱਡ ਕੇ, ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸਾਰਿਆਂ ਨੂੰ ਪੱਖਪਾਤ ਛੱਡ ਕੇ, ਗਿਲੇ ਸ਼ਿਕਵੇ ਛੱਡ ਕੇ ਇਕੱਠੇ ਹੋ ਕੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ, ਇਕੱਠੇ ਹੋ ਕੇ ਕੂਚ ਕਰਨਾ ਚਾਹੀਦਾ, ਤਾਂ ਹੀ ਆਪਣੇ ਖੱਲੇ ਪੈਰ ਪੈ। ਅਸਲ ਵਿੱਚ ਕਿਸਾਨ ਯੂਨੀਅਨਾਂ ਪਾਟ ਗਈਆਂ ਜੀ, ਉੱਪਰ ਸਰਕਾਰਾਂ ਨੂੰ ਵੀ ਪਤਾ ਵੀ ਇਹ ਤਾਂ ਪਾਟੇ ਵੇ ਨੇ।
ਨਹੀਂ ਫਿਰ ਕਾਰਨ ਕੀ ਰਿਹਾ? ਜਿਵੇਂ ਇਹਨਾਂ ਤੇ ਇਲਜ਼ਾਮ ਵੀ ਲੱਗਦੇ ਨੇ, ਪੈਸਿਆਂ ਪੂਸਿਆਂ ਵਾਲਾ ਮਸਲਾ ਹੈ ਵੀ ਉਧਰ ਤੁਰ ਕਿਉਂ ਨਹੀਂ ਰਹੇ, ਇਹਦਾ ਤਾਂ ਮਨ ਕਿਉਂ ਨਹੀਂ ਮੰਨ ਰਿਹਾ ਫਿਰ ਬਾਕੀਆਂ ਦਾ?
ਇਹ ਤਾਂ ਜੀ ਹੁਣ ਅੰਦਰਲੀਆਂ ਗੱਲਾਂ
ਆਹ ਦੋ ਨੇ, ਦੋ ਬੈਠੀਆਂ ਨੇ ਬਸ, ਬਾਕੀ ਫਿਰ ਬੱਤੀ ਤੋਂ ਜ਼ਿਆਦਾ ਬੱਤੀ ਤੋਂ।
ਪਤਾ ਜੀ। ਇਹ ਦੋ ਜਿਹੜੇ ਵੀਰ ਜੀ ਦੋ ਬੰਦੇ ਬੈਠੇ ਨੇ ਨਾ, ਅਸਲ ਵਿੱਚ ਇਹ ਕਿਸਾਨਾਂ ਦੀ ਗਰੀਬੀ ਬਾਰੇ ਜਾਣਦੇ ਨੇ ਵੀ ਗਰੀਬੀ ਕੀ ਚੀਜ਼ ਆ। ਜਿਹੜੇ ਬੰਦਿਆਂ ਨੂੰ ਹੁਣ ਗਰੀਬੀ ਬਾਰੇ ਪਤਾ ਹੀ ਨਹੀਂ ਜੀ, ਹਕੀਕਤ ਨਹੀਂ ਜਾਣਦੇ ਗਰੀਬੀ ਕੀ ਆ, ਉਹ ਬੰਦੇ ਗਰੀਬ ਦੀ ਗੱਲ ਕੀ ਕਰਨਗੇ? ਗਰੀਬ ਦੀ ਹੁਣ ਮੇਰੇ ਕੋਲ ਡੇਢ ਕਿੱਲਾ ਜ਼ਮੀਨ ਦਾ ਜੀ, ਮੈਨੂੰ ਪਤਾ ਵੀ ਮੇਰੇ ਕੋਲ ਕਿੱਡੀ ਕੁ ਤਾਕਤ ਆ। ਮੇਰੇ ਕੋਲ ਜੇ ਕੋਈ ਗਰੀਬ ਕੰਮ ਕਰਾਉਣਾ ਆਉਂਦਾ, ਮੈਂ ਪਹਿਲ ਦੇ ਆਧਾਰ ਤੇ ਤੁਰ ਕੇ ਕਰੂੰ, ਕਿਉਂਕਿ ਮੈਂ ਗਰੀਬੀ ਚੋਂ ਨਿਕਲ ਰਿਹਾ, ਮੈਨੂੰ ਪਤਾ ਗਰੀਬੀ ਕੀ ਆ। ਜਿਹੜਾ ਲੈ ਲਾਉਂਦਾ ਜੀ ਸਰਦਾਰ ਆ, ਉਹਨੂੰ ਕੀ ਪਤਾ ਜੀ ਕਿੱਲੇ ਡੇਢ ਕਿੱਲੇ ਵਾਲਾ ਕਿਵੇਂ ਗੁਜ਼ਾਰਾ ਕਰ ਰਿਹਾ ਕਿਵੇਂ ਨਹੀਂ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਮੋਦੀ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਕਿ ਕਿਸਾਨ ਮਰ ਰਹੇ ਨੇ, ਕਰਜ਼ੇ 'ਚ ਡੁੱਬੇ ਹੋਏ ਨੇ, ਕਿਸਾਨਾਂ ਦਾ ਵੀ ਕਰਜ਼ਾ ਮਾਫ ਕਰੋ, ਜਿਹੜੇ ਸਾਡੇ ਰਮਦਾਸੀਏ ਬਾਲਮੀਕੀਏ ਭਾਈ ਨੇ ਉਹਨਾਂ ਨੂੰ ਵੀ ਸਹੂਲਤ ਦਿਓ, ਉਹ ਵੀ ਸਾਡੇ ਨੇ। ਜੇ ਉਹ ਉਹਨਾਂ ਕੋਲ ਕੁਛ ਹੋਊ ਤਾਂ ਹੀ ਸਾਡੇ ਪੱਲੇ, ਜੇ ਸਾਡੇ ਪੱਲੇ ਕੁਛ ਹੋਊ ਤਾਂ ਅਸੀਂ ਉਹਨਾਂ ਨੂੰ ਦੇਵਾਂਗੇ। ਇਸ ਟਾਈਮ ਜਿਹੜੀ ਹਾਲਤ ਆ ਜੀ ਬਹੁਤ ਮਾੜੀ ਹੈ। ਸ਼ਾਇਦ ਮੇਰੀ ਉਣੰਜਾ ਸਾਲ ਦੀ ਉਮਰ ਆ, ਪਹਿਲੀ ਵਾਰ ਮੈਂ ਮੰਡੀਆਂ ਦੇ ਵਿੱਚ ਐਤਕੀ ਜੱਟ ਰੋਂਦਾ ਰੁਲਦਾ ਦੇਖਿਆ। ਸਾਡਾ ਜੀਅ ਨਹੀਂ ਤਾਂ ਕਰਦਾ ਟਰਾਲੀ ਭਰ ਕੇ ਲਿਜਾਣ ਨੂੰ ਮੰਡੀ, ਕਿਉਂਕਿ ਆੜ੍ਹਤੀ ਕਹਿੰਦਾ ਜਿੱਥੇ ਵੇਚਣੀ ਆ ਵੇਚ ਲਾ। ਅਸੀਂ ਬੰਨੇ ਵੇ ਆੜ੍ਹਤੀਆਂ ਦੇ, ਅਸੀਂ ਕਰਜ਼ੇ 'ਚ ਡੁੱਬੇ ਹੋਏ ਹਾਂ, ਸਾਡਾ ਹੱਲ ਕੋਈ ਨਹੀਂ। ਸਾਡੀ ਕਿਸੇ ਐਮ ਐਲ ਏ ਨੇ, ਕਿਸੇ ਮੰਤਰੀ ਨੇ, ਕਿਸੇ ਸਰਕਾਰ ਦੇ ਨੇ, ਕਿਸੇ ਸੈਂਟਰ ਗੌਰਮੈਂਟ ਦੇ ਨੇ। ਆਹ ਸਾਡੇ ਪਿੰਡ ਮੰਡੀ ਆ, ਘੱਟੋ ਘੱਟ ਪੱਚੀ ਪਿੰਡਾਂ ਦੇ ਲੋਕ ਨੇ, ਇੱਕ ਬੰਦੇ ਨੇ ਆ ਕੇ ਸਾਰ ਨਹੀਂ ਲਈ, ਕਿਸੇ ਨੇ ਨਹੀਂ ਪੁੱਛਿਆ। ਸਾਨੂੰ ਤਾਂ ਲੁੱਟ ਕੇ ਖਾ ਰਹੇ ਨੇ ਸਾਰੇ, ਚਾਹੇ ਸ਼ਾਹੂਕਾਰ ਨੇ ਚਾਹੇ ਸੈਲਰਾਂ ਵਾਲੇ ਨੇ, ਸਾਨੂੰ ਤਾਂ ਸਾਰੇ ਖਾਣ ਤੇ ਲੱਗੇ ਹੋਏ ਨੇ। ਅਸੀਂ ਮਜਬੂਰ ਹਾਂ, ਸਾਨੂੰ ਖਾ ਰਹੇ ਨੇ, ਹੁਣ ਅਸੀਂ ਵੀ ਕੀ ਕਰੀਏ ਜੀ? ਸਾਡੀ ਕੋਈ ਸਾਰ ਨਹੀਂ ਲੈਂਦਾ।
ਇੱਕ ਤੁਸੀਂ ਬਹੁਤ ਵਧੀਆ ਗੱਲ ਕਹੀ, ਹੁਣ ਸ਼ਹੀਦੀ ਦਿਹਾੜੇ ਆ ਗਏ ਹਨਾ ਸ਼੍ਰੀ fathegarh sahib, ਤੇ ਨੌਜਵਾਨ ਜਿਹੜੇ ਅੱਜ ਦੇ ਉਹ ਵੀ ਜਿਹੜਾ ਆਹੀ ਮਹੀਨਾ ਆਉਂਦਾ saheedi sabha ਦੇ ਜਾ ਕੇ ਨੇੜੇ ਜਾਂ ਉਹਨਾਂ ਦਿਨਾਂ ਦੇ ਵਿੱਚ ਜਾਂਦੇ ਨੇ, ਟਰੈਕਟਰਾਂ ਟਰੈਕਟਰਾਂ ਦੇ ਡੈਕ ਲਾ ਕੇ, ਦਸਤਾਰਾਂ ਸਜਾ ਕੇ ਜਾਂ ਪਰਨੇ ਸਜਾ ਕੇ। ਤਾਂ ਬਾਕੀ ਤੁਸੀਂ ਕਹਿੰਦੇ ਹੋ ਵੀ ਜਿਹੜਾ ਗਿਆਰਾਂ ਮਹੀਨੇ ਨੇ ਉਦੋਂ ਉੱਥੇ ਕੋਈ ਵੀ ਉਹ ਨਹੀਂ ਹੁੰਦਾ ਨਾ, ਨਾ ਇੰਨਾ ਇਕੱਠ ਹੁੰਦਾ, ਇਕੱਠ ਵੀ ਇਹਨਾਂ ਦਿਨਾਂ ਦੇ ਵਿੱਚ ਹੁੰਦਾ। ਤੇ ਜਿਹੜੇ ਨੌਜਵਾਨ ਨੇ ਫਿਰ ਉਹ ਇਹਨਾਂ ਦਿਨਾਂ 'ਚ ਪੋਸਟਾਂ ਵਗੈਰਾ ਪਾਉਂਦੇ ਨੇ, ਸੋਸ਼ਲ ਮੀਡੀਆ ਭਰਿਆ ਹੁੰਦਾ। ਤੇ ਫਿਰ ਇਹ ਕਾਰਨ ਕੀ ਹੈ ਕਿ ਜਿਹੜੇ ਨੌਜਵਾਨ ਪੀੜ੍ਹੀ ਅੱਜ ਤੋਂ, ਕਿਉਂਕਿ ਸਭ ਤੋਂ ਵੱਡਾ ਇਤਿਹਾਸ ਹੈ fathegarh sahib ਹੈ ਨਾ, ਸਿੱਖ ਧਰਮ ਦਾ ਇਤਿਹਾਸ ਸਭ ਤੋਂ ਵੱਡਾ ਇੱਥੇ, ਤੇ ਫਿਰ ਨੌਜਵਾਨ ਪਰੇ ਨੂੰ ਕਿਉਂ ਜਾ ਰਹੇ ਨੇ ਆਪਣੇ ਧਰਮ ਤੋਂ?
ਹੁਣ ਤੁਸੀਂ ਛੋਟੀ ਜਿਹੀ ਗੱਲ ਲੈ ਲਓ ਵੀ ਜਿਹੜਾ ਸਾਡਾ ਸਿੱਖੀ ਦਾ ਪ੍ਰਚਾਰ ਆ, ਉਹ ਸਾਡਾ ਪਿੰਡਾਂ ਤੱਕ ਹੈ ਹੀ ਨਹੀਂ ਜੀ। ਕੋਈ ਪਿੰਡ 'ਚ ਲਿਟਰੇਚਰ ਨਹੀਂ, ਕੋਈ ਪਿੰਡ ਦੇ ਵਿੱਚ ਸਿੱਖੀ ਪ੍ਰਚਾਰ ਦੀ ਕੋਈ ਕਥਾ ਨਹੀਂ, ਕੋਈ ਢਾਡੀ ਨਹੀਂ, ਕੋਈ ਕੁਛ ਨਹੀਂ। ਅਸੀਂ ਗੁਰਦੁਆਰੇ ਵਾਲੇ ਭਾਈ ਜੀ ਨੂੰ ਤਾਂ ਹਜ਼ਾਰ ਰੁਪਈਆ ਮਹੀਨਾ ਦੇ ਕੇ ਉਹਦੇ ਪਰ ਮਹੀਨਾ ਰੋਹ ਮਾਰੀ ਜਾਂਦੇ ਹਾਂ, ਤਨਖਾਹ ਅਸੀਂ ਚੱਜ ਗੱਲ ਦਿੰਦੇ ਨਹੀਂ। ਉਹ ਆ ਹੁਣ ਵੋਟਾਂ ਆ ਜਾਣਗੀਆਂ, ਮੇਰੇ ਵਰਗੇ ਖੜ੍ਹ ਜਾਣਗੇ, ਉੱਥੇ ਪੰਜ ਲੱਖ ਲਾ ਦੂ। ਬਾਬੇ ਨੂੰ ਕਦੇ ਕੋਈ ਬੁਲਾ ਕੇ ਕਹਿੰਦਾ ਬਾਬਾ ਜੀ ਕੋਈ ਦੁੱਖ ਤਕਲੀਫ, ਕੋਈ ਤੰਗੀ, ਕੋਈ ਚੋਲਾ, ਕੋਈ ਕੱਪੜਾ ਲੀੜਾ ਕੋਈ ਚਾਹੀਦਾ ਦੱਸ ਮੈਨੂੰ ਦੱਸ ਦਿਓ। ਮੇਰੇ ਪਿੰਡ 'ਚ ਡੇਢ ਸੌ ਘਰ ਆ, ਜੇ ਕੋਈ ਬਾਬੇ ਨੇ ਕਿਸੇ ਨੇ ਬੁਲਾ ਕੇ ਪੁੱਛ ਲਿਆ ਹੋਵੇ ਬਾਬਾ ਜੀ ਕੋਈ ਚੀਜ਼ ਦੀ ਲੋੜ ਹੈ, ਸਾਡਾ ਉੱਧਰ ਨੂੰ ਧਿਆਨ ਹੀ ਨਹੀਂ ਹੈ। ਜੇ ਸਹੀ ਗੱਲ ਪੁੱਛਦੇ ਹੋ ਆ ਤੁਸੀਂ ਐਂ ਕਰੋ, ਉੱਥੇ ਕਥਾਵਾਚਕ ਨੂੰ ਲਿਆ ਕੇ ਬਿਠਾ ਦਿਓ, ਕਿਸੇ ਨੇ ਨਹੀਂ ਜਾਣਾ, ਪੰਜ ਚਾਰ ਤੁਹਾਡੇ ਮੇਰੇ ਵਰਗੇ ਹੋਣਗੇ। ਬਾਕੀ ਉੱਥੇ ਲਾਓ ਦਾਰੂ ਦਾ ਲੰਗਰ, ਸਾਰਾ ਪਿੰਡ ਕਹਿਣ ਦੀ ਲੋੜ ਨਹੀਂ, ਸਾਰਾ ਪਿੰਡ ਬੈਠਾ ਹੋਊਗਾ। ਇਹ ਜਿਹੜਾ ਜੀ ਪ੍ਰਚਾਰ ਆ ਨਾ, ਮੇਰੀ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ, ਸਿੱਖੀ ਦਾ ਪ੍ਰਚਾਰ ਕਰੋ। ਚਲੋ ਮੈਂ ਕਹਿੰਦਾ ਜੀ ਡੈਕ ਲਾਉਣ, ਡੈਕ ਲਾਉਣ, ਜੋ ਮਰਜ਼ੀ ਕਰਨ, ਸਭਾ ਦੇ ਦਿਨ ਨੇ ਆਉਂਦੇ ਨੇ। ਪਰ ਇੱਕ ਗੱਲ ਜ਼ਰੂਰ ਆ ਮੇਰੀ ਉਹਨਾਂ ਨੌਜਵਾਨ ਵੀਰਾਂ ਨੂੰ ਹੱਥ ਬੰਨ੍ਹ ਕੇ ਵੀ ਜੇ ਤੁਸੀਂ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਇੰਨਾ ਹਮਦਰਦੀ ਭਰਿਆ ਦਿਲ ਨਾਲ ਦੇਖਦੇ ਹੋ ਤਾਂ ਮੇਰੀ ਇੱਕ ਬੇਨਤੀ ਆ ਵੀ ਸਭਾ ਦੇ ਦਿਨ ਨੇ, ਇੱਕ ਉੱਥੇ ਕਸਮ ਪਾ ਕੇ ਆਇਓ ਵੀ ਅਸੀਂ ਜਾਵਾਂਗੇ, ਅੱਜ ਤੋਂ ਬਾਅਦ ਕੇਸ ਤੇ ਦਾੜ੍ਹੀ ਅਸੀਂ ਕੈਂਚੀ ਨਹੀਂ ਲਵਾਵਾਂਗੇ। ਇੰਨਾ ਕੁ ਧਰਮੀ ਜ਼ਰੂਰ ਬਣਿਓ। ਮੈਂ ਇਹ ਤਾਂ ਨਹੀਂ ਕਹਿੰਦਾ ਵੀ ਤੁਸੀਂ ਅੰਮ੍ਰਿਤ ਛਕੋ ਹੁਣੇ, ਠੀਕ ਆ, ਪ੍ਰਣ ਹੋ ਜਾਊਗਾ, ਹੌਲੀ ਹੌਲੀ ਦਿਲ ਬਣਿਆ ਹੋਊਗਾ। ਪਰ ਜਦੋਂ ਅਸੀਂ ਬਾਈ ਜੀ ਹੁਣ ਘੋਨ ਮੋਹਨ ਤਾਂ ਅਸੀਂ ਬਣੇ ਫਿਰਦੇ ਹਾਂ, ਅਸੀਂ ਕਿਹੜੇ ਮੂੰਹ ਗੱਲ ਕਹੀਏ ਵੀ ਅਸੀਂ ਗੁਰੂ ਵਾਲੇ ਹਾਂ। ਹੋ ਸਕਦਾ ਘੋਨ ਮੋਹਨ ਮੇਰੇ ਨਾਲੋਂ ਸ਼ਰਧਾ ਵੱਧ ਰੱਖਦੇ ਹੋਣ, ਪਰ ਜ਼ਰੂਰ ਇੰਨੀ ਕੁ ਗੱਲ ਜ਼ਰੂਰ ਆ ਵੀ ਸਾਡੀ ਸਿੱਖੀ ਆ ਜਿਹੜੀ ਉਹ ਇਸ ਟਾਈਮ ਥੱਲੇ ਨੂੰ ਜਾ ਰਹੀ ਆ, ਸਾਡਾ ਸਿੱਖੀ ਦਾ ਪ੍ਰਚਾਰ ਕਮਜ਼ੋਰ ਆ। ਤੁਸੀਂ ਇੱਕ ਗੱਲ ਦੱਸੋ ਜੀ, ਡੇਰਾਵਾਦ ਕਿਉਂ ਵੱਧ ਰਿਹਾ ਵੀਰ ਜੀ? ਡੇਰਾਵਾਦ ਇਸੇ ਕਰਕੇ ਵੱਧ ਰਿਹਾ ਹੈ, ਕੋਈ ਬਿਆਸ ਜਾ ਰਿਹਾ ਹੈ, ਕੋਈ ਸਰਸੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕਿੰਨੇ ਡੇਰੇ ਹੋ ਗਏ ਜੀ, ਅੰਤ ਹੀ ਨਹੀਂ ਰਿਹਾ। ਸਾਡਾ ਪ੍ਰਚਾਰ ਘੱਟ ਹੋਣ ਕਰਕੇ ਲੋਕ ਦੂਜੇ ਧਰਮਾਂ ਨੂੰ ਅਪਣਾ ਰਹੇ ਨੇ।
ਇਸ ਤੁਸੀਂ ਕਿਹਾ ਵੀ ਪ੍ਰਚਾਰ ਕਰਨਾ ਚਾਹੀਦਾ ਐਸ ਜੀ ਪੀ ਸੀ ਨੂੰ, ਜਿਹੜੇ ਉਹਦੇ ਪ੍ਰਧਾਨ ਨੇ, ਤੁਸੀਂ ਦੇਖਿਆ ਕਿ ਬੀਬੀ ਜਗੀਰ ਕੌਰ ਮਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ ਉਹਨਾਂ ਨੇ, ਕਿਸੇ ਨਾਲ ਫੋਨ ਤੇ ਗੱਲਬਾਤ ਕਰ ਰਹੇ ਸੀ, ਤਾਂ ਮਤਲਬ ਇਦਾਂ ਦਾ ਮਿਆਰ ਆ ਗਿਆ ਵੀ ਸ਼ਬਦਾਵਲੀ ਵੀ ਲੀਡਰਾਂ ਦੀ ਤਾਂ ਹੋਣੀ ਹੋਣੀ ਹੈ, ਧਾਰਮਿਕ ਆਗੂਆਂ ਦੀ ਵੀ ਸ਼ਬਦਾਵਲੀ ਸ਼ਬਦਾਵਲੀ ਇਸ ਤਰ੍ਹਾਂ ਦੀ ਕੀ ਹੋ ਰਹੀ ਹੈ, ਤਾਂ ਫਿਰ ਤੁਸੀਂ ਮੰਨਦੇ ਹੋ ਕਿ ਅੱਗੇ ਕੋਈ ਇਦਾਂ ਦੀਆਂ ਚੀਜ਼ਾਂ ਹੋਣਗੀਆਂ ਚੰਗੀਆਂ, ਉਮੀਦ ਕਰਦੇ ਹੋ?
ਜਿਹੜਾ ਜੀ ਜਿਵੇਂ ਅੱਜ ਕੱਲ੍ਹ ਭਗਵੰਤ ਮਾਨ ਸਾਹਿਬ ਨੇ, ਉਹਨਾਂ ਨੂੰ ਦੁਨੀਆ ਦੇਖਦੀ ਆ ਕੀ ਕਹਿੰਦੇ ਨੇ ਕੀ ਬੋਲਦੇ ਨੇ। ਮੋਦੀ ਸਾਹਿਬ ਨੂੰ ਦੁਨੀਆ ਦੇਖਦੀ ਆ ਕੀ ਕਹਿੰਦੇ ਨੇ ਕੀ। ਉਹ ਸਾਡੇ ਵੱਡੇ ਲੀਡਰ ਨੇ, ਉੱਥੋਂ ਅਸੀਂ ਸੇਧ ਲੈਂਦੇ ਹਾਂ, ਕੋਈ ਚੰਗੀ ਗੱਲ ਸਿੱਖਣ ਨੂੰ ਮਿਲਦੀ ਆ। ਜਿਹੜੇ ਸਾਡੇ ਧਰਮ ਦੇ ਐਡੇ ਬੜੇ ਦੇ ਐਡੇ ਬੜੇ ਮੁਖੀ ਨੇ, ਛੋਟੀ ਗੱਲ ਨਹੀਂ ਹੈ, ਐਸ ਜੀ ਪੀ ਸੀ ਦਾ ਪ੍ਰਧਾਨ ਬਹੁਤ ਵੱਡਾ, ਉੱਥੋਂ ਜੀ ਲੱਖਾਂ ਕਰੋੜਾਂ ਲੋਕਾਂ ਨੇ ਸੇਧ ਲੈ ਕੇ ਚੱਲਣਾ। ਉਹਨਾਂ ਦਾ ਮੈਂ ਕਹਿੰਦਾ ਜੀ ਮਾੜੇ ਔਗਣ ਮੇਰੇ 'ਚ ਵੀ ਹੋਣਗੇ, ਹਰ ਬੰਦੇ 'ਚ ਗੁਣ ਤੇ ਔਗੁਣ ਹੈਗੇ, ਪਰ ਉਹਨੂੰ ਕਹਿਣ ਦਾ ਤਰੀਕਾ ਤਾਂ ਜਿਹੜਾ ਉਹਨਾਂ ਦਾ ਸ਼ਬਦਾਵਲੀ ਗਲਤ ਸੀ। ਚਲੋ ਉਹਨਾਂ ਨੇ ਦੇਰ ਆਏ ਦਰੁਸਤ ਆਏ, ਮਾਫੀ ਤਾਂ ਮੰਗ ਲਈ, ਪਰ ਉਹਨਾਂ ਨੂੰ ਇੱਕ ਔਰਤ ਨੂੰ ਐਦਾਂ ਦੇ ਸ਼ਬਦ ਨਹੀਂ ਬੋਲਣੇ ਚਾਹੀਦੇ। ਚੰਨੀ ਸਾਹਿਬ ਨੇ ਇੱਕ ਮਾੜੀ ਜਿਹੀ ਗੱਲ ਕਹੀ ਤੀ ਵੋਟਾਂ ਦੇ ਵਿੱਚ, ਕਿੱਡਾ ਹਊਆ ਬਣਿਆ, ਕਿਉਂਕਿ ਉਹ ਸਾਬਕਾ ਸੀ ਐਮ ਨੇ, ਉਹਨਾਂ ਨੂੰ ਇੱਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਸੀ, ਪਰ ਉਹਨਾਂ ਨੇ ਚਲੋ ਸੌਰੀ ਫੀਲ ਕਰ ਲਈ। ਪਰ ਇਹ ਜਿਹੜੇ ਬੜੇ ਲੀਡਰ ਹੁੰਦੇ ਨੇ, ਜਿਹੜੇ ਸਾਡੇ ਵਰਗੇ ਛੋਟੇ ਲੋਕ ਨੇ, ਉਹ ਇਹਨਾਂ ਤੋਂ ਸੇਧ ਲੈਂਦੇ ਨੇ, ਇਹਨਾਂ ਤੋਂ ਅਕਲ ਦੀਆਂ ਗੱਲਾਂ ਸਿੱਖਦੇ ਨੇ। ਇਹ ਜਿਹੜੇ ਬੜੇ ਸੰਸਥਾਵਾਂ ਦੇ ਮਾਲਕ ਨੇ, ਇਹਨਾਂ ਨੂੰ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਜਿਹਦੇ ਨਾਲ ਲੋਕਾਂ ਦੇ ਵਿੱਚ ਇੱਕ ਗਲਤ ਮੈਸੇਜ ਜਾਵੇ। ਇਹਨਾਂ ਨੂੰ ਥੋੜ੍ਹਾ ਜਿਹਾ ਸੋਚ ਸਮਝ ਕੇ ਠਰਮੇ ਨਾਲ ਚੱਲਣਾ ਚਾਹੀਦਾ, ਮੈਂ ਤਾਂ ਇਹੀ ਕਹਿ ਸਕਦਾ।
ਆਖਰੀ ਸਵਾਲ, ਲੋਕਾਂ ਦੀਆਂ ਭਾਵਨਾਵਾਂ ਕਿਉਂ ਬਦਲ ਗਈਆਂ? ਕਹਿ ਬਜ਼ੁਰਗ ਕਹਿੰਦੇ ਸੀ ਵੀ ਜਦੋਂ ਪਹਿਲਾਂ ਜਾਂਦੇ ਸੀ ਲੋਕ saheedi sabha ਤੇ, ਉਹ ਚਿੱਟੇ ਕੱਪੜੇ ਪਾ ਕੇ ਜਾਂਦੇ ਸੀ, ਸਾਦੇ ਲੰਗਰ ਚੱਲਦੇ ਸੀ, ਪਰ ਹੁਣ ਬਦਲਾਅ ਇੰਨਾ ਆ ਗਿਆ, ਲੰਗਰ ਵੀ ਤਰ੍ਹਾਂ ਤਰ੍ਹਾਂ ਦੇ ਚੱਲਦੇ ਨੇ, ਲੋਕ ਵੀ ਐਵੇਂ ਰੰਗ ਰਲੀਆਂ ਵਾਂਗ ਹੀ ਜਾਂਦੇ ਨੇ ਉੱਥੇ। ਇਹ ਮਤਲਬ ਬਦਲਾਅ ਕਿਉਂ ਆ ਗਿਆ ਇੰਨਾ? ਸੋਸ਼ਲ ਮੀਡੀਆ ਕਰਕੇ ਜਾਂ ਹੋਰ ਕਾਰਨ ਨੇ?
ਹੁਣ ਫਿਰ ਤੁਸੀਂ ਕਹੋਗੇ, ਕਹਿੰਦਾ ਲੋਕਾਂ ਕੋਲ ਪੈਸਾ ਹੋ ਗਿਆ ਥੋੜ੍ਹਾ ਜਿਹਾ, ਡੇਢ ਕੁ ਕਰੋੜ ਦਾ ਕਿੱਲਾ ਵਿਕ ਜਾਂਦਾ, ਉਹ ਇਕੱਲਾ ਹੀ ਕਹਿ ਦਿੰਦਾ ਚੱਕ ਪੰਜਾਹ ਹਜ਼ਾਰ, ਉਹ ਫਿਰ ਪੰਜਾਹ ਹਜ਼ਾਰ ਖੁੱਦਾ ਮਾਰਦਾ। ਫਿਰ ਅਗਲਾ ਕਹਿੰਦਾ ਯਾਰ ਹੁਣ ਰੋਟੀ ਤੇ ਤਾਂ ਲਾਉਂਦਾ ਨਹੀਂ ਉਹ ਪੰਜਾਹ ਹਜ਼ਾਰ, ਨਾ ਰੋਟੀ ਖਾਤਰ ਦਵੇ, ਪ੍ਰਸ਼ਾਦੇ ਖਾਤਰ ਨਹੀਂ ਦਿੰਦਾ ਉਹ ਪੰਜਾਹ ਹਜ਼ਾਰ ਰੁਪਈਆ, ਉਹ ਕਹਿੰਦਾ ਲਾ ਫਲਾਣਾ ਲੰਗਰ। ਹੁਣ ਸਾਡਾ ਛੋਟਾ ਜਿਹਾ ਪਿੰਡ ਆ, ਇਸ ਪਿੰਡ ਦੇ ਵਿੱਚ ਪੱਖਪਾਤ ਕਰਕੇ ਦੋ ਲੰਗਰ ਲੱਗ ਰਹੇ ਨੇ ਛੋਟੇ ਜਿਹੇ ਪਿੰਡ 'ਚ, ਕਿੰਨੀ ਵੋਟ ਆ? ਛੇ ਸੌ, ਲੰਗਰ ਲੱਗ ਰਹੇ ਨੇ ਦੋ। ਆਪਾਂ ਗੁਰੂ ਦੀ ਸੇਧ ਲੈ ਕੇ ਕਿੱਥੇ ਚੱਲਣ ਜੋਗਰੇ ਆ? ਫਿਰ ਅਸੀਂ ਤੁਰ ਪੈਂਦੇ ਹਾਂ ਮੂਹਰੇ ਹੋ ਕੇ ਪ੍ਰਧਾਨ ਬਣ ਕੇ ਵੀ ਅਸੀਂ ਉਗਰਾਹੀ ਇਕੱਠੀ ਕਰਦੇ ਹਾਂ, ਆਹ ਕਰਦੇ ਹਾਂ। ਪੱਖਪਾਤ ਅਸੀਂ ਦਿਲ 'ਚ ਲੈ ਕੇ ਤੁਰਦੇ ਹਾਂ, ਜ਼ਹਿਰ ਸਾਡੇ ਅੰਦਰ ਭਰੀ ਵੀ ਆ। ਜਿਹੜਾ ਬੰਦਾ ਗੁਰੂਆਂ ਦੇ ਨਾਂ 'ਤੇ ਮੰਗਣ ਚੱਲ ਪਿਆ, ਉਹਦੇ ਅੰਦਰ ਨਫ਼ਰਤ ਨਹੀਂ ਹੋਣੀ ਚਾਹੀਦੀ, ਉਹਦੇ ਅੰਦਰ ਪਿਆਰ ਦਾ ਸੁਨੇਹਾ ਹੋਣਾ ਚਾਹੀਦਾ, ਉਹਨੂੰ ਪੱਖਪਾਤ ਨਹੀਂ ਕਰਨਾ ਚਾਹੀਦਾ। ਕੋਈ ਦਵਾਨੀ ਦਵੇ ਕੋਈ ਨਾ ਦਵੇ, ਉਹਨੂੰ ਹਰ ਘਰ ਜਾ ਕੇ ਦਰਵਾਜ਼ਾ ਖੜਕਾਉਣਾ ਚਾਹੀਦਾ। ਜਿਹਦੀ ਜਿੰਨੀ ਸ਼ਰਧਾ ਉਨੇ ਦੇ ਦੂ, ਕੋਈ ਘੱਟ ਦੇ ਦੂ, ਕੋਈ ਵੱਧ ਦੇ ਦੂ। ਜਦੋਂ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਲੋਕ ਗੁਰੂਆਂ ਤੋਂ ਪਰੇ ਜਾ ਰਹੇ ਨੇ, ਇਸੇ ਕਰਕੇ ਜਾ ਰਹੇ ਨੇ ਨਾ। ਅਸੀਂ ਆਪ ਧੱਕ ਰਹੇ ਹਾਂ ਲੋਕਾਂ ਨੂੰ ਸਾਡੇ ਧਰਮ ਤੋਂ ਪਰੇ। ਅਸੀਂ ਆ ਅਸੀਂ ਧਰਮ ਦਾ ਐਡਾ ਬੜਾ ਹਊਆ ਡਰ ਬਣਾਤਾ, ਲੋਕ ਸਾਡੇ ਧਰਮ ਨੂੰ ਛੱਡ ਛੱਡ ਕੇ ਦੂਜੇ ਧਰਮਾਂ ਦੇ ਵਿੱਚ ਜਾਈ ਜਾਂਦੇ ਨੇ। ਇਸ ਕਰਕੇ ਅਸੀਂ ਇਹਦੇ ਆਪ ਦੋਸ਼ੀ ਹਾਂ ਵੀ ਜਿਹੜੇ ਅਸੀਂ ਲਵੇ ਲਾਉਣ ਦੀ ਜਗ੍ਹਾ ਲੋਕਾਂ ਨੂੰ ਨਫ਼ਰਤ ਨਾਲ ਪਰੇ ਕਰ ਰਹੇ ਹਾਂ।
ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਸਰਕਾਰਾਂ ਨੂੰ ਲੈ ਕੇ, ਕਿਹੜੇ ਕੰਮਕਾਰ ਹੋਏ ਨੇ, ਕਿਹੜੇ ਨਹੀਂ ਹੋਏ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, fathegarh sahib.